ਬਾਈ ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਜਸਵਿੰਦਰ ਆ ਬਾਈ, ਊਂ ਕਾਲੇ ਤੋਂ ਜ਼ਿਆਦਾ ਜਾਣਦੇ ਆ।
ਠੀਕ ਆ, ਤੇ ਪਿੰਡ ਆਪਣਾ ਬਾਈ?
ਪਿੰਡ ਹੁਕਮ ਵਾਲੀ ਆ ਬਾਈ, ਜ਼ਿਲ੍ਹਾ ਫਤਿਹਾਬਾਦ, ਰਤੀਏ ਚ ਆ।
ਠੀਕ ਆ ਬਾਈ।
ਹਾਂਜੀ, ਤਹਿਸੀਲ ਰਤੀਆ ਪੈਂਦੀ।
ਤੇ ਅੱਜ ਆਪਾਂ ਕੈ ਨਗ ਦਿਖਾਉਣੇ ਨੇਗੇ?
ਅੱਜ ਆਪਣੇ ਕੋਲੇ 11 ਨਗ ਆ ਜੀ ਮੌਕੇ ਤੇ।
ਠੀਕ ਆ ਬਾਈ।
ਹਾਂਜੀ, ਵਿੱਚ ਸੂਈਆਂ ਨਾ ਤਿੰਨ ਚਾਰ, ਬਾਕੀ ਗੱਭਣਾਂ ਨਾ ਮੌਕੇ ਦੀਆਂ 5-5 7-7 ਦਿਨਾਂ ਦੀਆਂ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ ਬਾਈ।
ਲਿਆਓ ਬਈ ਪਹਿਲ ਇਹਦੀ ਬਣਾਈਏ ਵੀਡੀਓ ਆਪਾਂ।
ਅਸੀਂ ਕੱਢ ਲੈਣੇ ਜੀ ਪਹਿਲਾਂ ਆ ਝੋਟੀ।
ਹਾਂਜੀ ਹਾਂ, ਲਿਆਓ।
ਇਹ ਦੂਜਣ ਝੋਟੀ ਆ ਬਾਈ।
ਅੱਛਾ ਜੀ।
ਹਾਂ, ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਇਹਨੇ, ਕੱਦ ਕੁੱਦ ਬਿੱਡ ਚੰਗਾ ਝੋਟੀ ਦਾ।
ਠੀਕ ਹੈ, ਹੁਣ ਇਹ ਦੂਜੇ ਸੂਏ ਸੂਣਾ ਹੀ ਨੇ?
ਹਾਂ, ਦੂਜੇ ਸੂਏ ਸੂਣਾਗਾ, 5-4 ਦਿਨ ਲਊਗੀ।
ਤੇ ਠੀਕ ਆ ਜੀ।
ਹਾਂਜੀ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਲਓ, ਠੰਡੀ ਸੀਲ ਬਹੁਤ ਆ ਜੀ।
ਠੀਕ ਆ ਜੀ।
ਹਾਂਜੀ ਬਾਈ ਜੀ।
ਤੇ ਇਹਦਾ ਬਾਈ ਮੁੱਲ ਕਿੰਨਾ ਕਰਦੇ ਆਪਾਂ ਬਾਈ?
ਮੁੱਲ 1.25 ਕਰਦੇ ਆ ਬਾਈ, 20 ਦੀ ਦੇ ਦਿਆਂਗੇ।
ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ।
ਇਹ ਕਿੰਨੇ ਸੂਏ ਬਾਈ?
ਇਹਨੇ ਤੀਜੇ ਸੂਣਾ ਬਾਈ ਜੀ, ਦੋ ਸੂਏ ਸੂਈ ਆ ਪਹਿਲਾਂ, ਤੇ ਦੂਜੇ ਸੂਏ ਇਹਨੇ 16 ਲੀਟਰ ਦੁੱਧ ਦਿੱਤਾ।
ਅੱਛਾ ਜੀ। ਠੀਕ ਹੈ, ਇਹਦੇ ਕਿੰਨੇ ਦਿਨ ਰਹਿ ਗਏ ਜੀ? ਠੀਕ ਹੈ ਜੀ।
ਹਾਂਜੀ ਬਾਈ।
ਤੇ ਹੁਣ ਇਹਨੇ ਕਿੰਨੇ ਦਿਨਾਂ ਨੂੰ ਸੂਣਾ ਜੀ?
ਇਹਦੇ 5 ਦਿਨ ਬਾਕੀ ਹੈ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਲੈ ਮਿੱਤਰੋ।
ਵਜਨ ਵਧੀਆ, ਕੱਦ ਵੀ ਠੀਕ ਹੈ, ਚੰਗੀ ਹੈ ਜੀ, ਠੰਡੀ ਸੀਲ ਬਹੁਤ ਹੈ ਜੀ।
ਹਾਂਜੀ ਹਾਂ। ਠੀਕ ਆ ਬਾਈ, ਇਹਦਾ ਮੁੱਲ ਕਿੰਨਾ ਕਰਦਾ ਬਾਈ?
ਹਾਂਜੀ, ਇਹਦਾ ਮੁੱਲ 1.35 ਕਰਦੇ ਆ ਬਾਈ ਜੀ, 30 ਦੀ ਦੇ ਦਿਆਂਗੇ।
ਠੀਕ ਆ।
ਹਾਂਜੀ। ਹਾਂ ਬਾਈ ਜੀ, ਇਹਨੇ ਤੀਜੇ ਸੂਏ ਸੂਣਾ ਜੀ।
ਅੱਛਾ ਜੀ।
ਹਾਂਜੀ, 16 ਲੀਟਰ ਦੁੱਧ ਦਿੱਤਾ।
16 ਲੀਟਰ ਜੀ।
ਹਾਂਜੀ, ਦੂਜੇ ਸੂਏ 16 ਲੀਟਰ ਦਿੱਤਾ, ਪਹਿਲੇ ਸੂਏ ਨੇ 12 ਲੀਟਰ ਕਹਿੰਦੇ ਆ, 12 ਦਿੱਤਾ। ਹਾਂਜੀ ਬਾਈ ਜੀ।
ਠੀਕ ਆ ਜੀ, ਠੀਕ ਆ। ਲੈ ਮਿੱਤਰੋ, ਚੈੱਕ ਕਰ ਲਿਓ।
ਹਾਂ, ਤੀਜੇ ਸੂਏ ਬਾਹਲੀ ਚੰਗੀ ਥਣ ਕੁਆਲਿਟੀ ਅਡਰ ਦੀ ਬਹੁਤ ਸੋਹਣੀ, ਵੱਡੀ ਬਹੁਤ ਆ।
ਹਾਂ ਬਾਈ, ਉੱਚੇ ਕੱਦ ਕਾਠ ਦੀ ਆ।
ਹਾਂਜੀ ਹਾਂਜੀ, ਇੱਥੇ ਆਉਂਦੀ ਆ ਜੀ।
ਹੂੰ ਬਾਈ।
ਹਾਂਜੀ, ਮੁੱਲ 1.45 ਹੈ ਜੀ, 40 ਦੀ ਦੇ ਦਿਆਂਗੇ।
ਲੈ ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ, ਥਣ ਸੁਣ ਦੀ ਬਾਹਲੀ ਸਾਫ਼ ਜਮਾ, ਕੋਈ ਦਿੱਕਤ ਹੀ ਨਹੀਂ।
ਠੀਕ ਆ ਬਾਈ।
ਹਾਂਜੀ ਬਾਈ। ਬਾਈ ਜੀ, ਇਹਨੇ ਵੀ ਤੀਜੇ ਸੂਣਾ, ਸਾਡੇ ਕੋਲ ਤੀਜੇ ਜ਼ਿਆਦੇ ਨਾ। ਹਾਂਜੀ ਬਾਈ ਜੀ, ਇਹਨੇ ਤੀਜੇ ਸੂਣਾ ਗਾ।
ਠੀਕ ਆ ਜੀ, ਠੀਕ ਆ। ਤੀਜੇ ਸੂਣਾ ਜੀ ਇਹਦਾ 12 ਦੂਜੇ ਲੀਟਰ ਦੂਜੇ ਸੂਏ ਇਹਨੇ 15।
ਹਾਂਜੀ ਬਾਈ ਜੀ, ਇਹਨੇ 15 ਲੀਟਰ ਦਿੱਤਾ ਜੀ। ਹਾਂਜੀ ਹਾਂਜੀ, ਬਹੁਤ ਸੋਹਣਾ ਥਣ ਲੇਵਾ ਲੱਗਿਆ ਜੀ, ਬਹੁਤ ਸੋਹਣਾ।
ਠੀਕ ਆ ਬਾਈ, ਠੀਕ।
ਕੱਚੀ 7-8 ਦਿਨਾਂ ਦੀ ਹੈ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ ਜੀ।
7-8 ਦਿਨਾਂ ਤੱਕ ਸੂਈ ਬਸ।
ਹਾਂ, ਚਵਾਈ ਚਬੂਈ ਦੀ ਬਾਹਲੀ ਪੋਲੀ, ਮੈਂ ਕਹਣਾ ਕੋਈ ਅੰਤ ਹੀ ਨਹੀਂ ਹੈਗਾ।
ਠੀਕ ਆ ਬਾਈ।
ਹਾਂਜੀ ਬਾਈ ਜੀ, ਸਾਰਾ ਆਪਣੇ ਕੋਲੇ ਮਾਲ ਹਰਿਆਣੇ ਦਾ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ ਬਾਈ ਜੀ।
ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ 1.30 ਕਰਦੇ ਆ ਜੀ, 25 ਦੀ ਦੇ ਦਿਆਂਗੇ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ। ਆਹ ਕਿਹੜੀ ਆ?
ਹੌਲੀ ਲਿਆਓ, ਕੋਈ ਨਾ ਬਈ, ਹੌਲੀ ਲਿਆਓ। ਤੇ ਇਹ ਕਿੰਨਵੇਂ ਸੂਏ ਬਾਈ?
ਬਾਈ ਜੀ, ਇਹ ਵੀ ਤੀਜੇ ਆ।
ਅੱਛਾ।
ਹਾਂ, ਥੋੜਾ ਜਿਹਾ ਸਿੰਗ ਦਾਤੀ ਆ, ਕੱਦ ਕੁਆਲਿਟੀ ਦੀ ਬਹੁਤ ਚੰਗੀ ਆ।
ਠੀਕ ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ ਜੀ। ਥਣ ਥਣ ਸੋਹਣਾ, ਥੋੜੀ ਜਿਹੀ ਨਾ ਇਹ ਕੱਚੀ ਵੱਧ ਆ।
ਤੇ ਇਹਦਾ ਬਾਈ?
ਇਹ ਲੈ ਜੂ 10 12 ਦਿਨ ਲੈ ਜੂਗੀ।
ਠੀਕ ਆ।
ਥਣ ਥਣ ਸੋਹਣਾਗਾ, ਬਹੁਤ ਸੋਹਣਾਗਾ।
ਠੀਕ ਆ, ਠੀਕ ਆ।
ਇਹ ਵੀ 14 15 ਸੇਰੀ ਆ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ, ਕੱਦ ਇਹਦਾ ਵੀ ਬਹੁਤ ਆ ਜੀ।
ਹੂੰ ਬਾਈ, ਪੂਰੀ ਰਾਜੀ ਮੱਝਾਂ।
ਹਾਂਜੀ ਹਾਂਜੀ ਬਾਈ ਜੀ, ਬਹੁਤ ਸੋਹਣੀ। ਚਵਾਈ ਚਬੂਈ ਦੀ ਕੀ ਪੁੱਛਦੇ ਹੋ।
ਠੀਕ ਆ ਬਾਈ। ਤੇ ਇਹਦਾ ਬਾਈ ਮੁੱਲ?
ਇਹਦਾ ਇਹਦਾ ਮੁੱਲ 1.30 ਕਰਦੇ ਆ ਬਾਈ ਜੀ, 25 ਦੀ ਦੇ ਦਿਆਂਗੇ।
ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ, ਫੁੱਲ ਗਾਰੰਟੀ ਹੋਊ ਹਰੇਕ ਪਸ਼ੂ ਦੀ।
ਠੀਕ ਆ।
ਹਾਂਜੀ ਬਾਈ। ਕੱਚੜ ਜਿਹਾ ਖੁੱਲਾ ਲਾ ਲੈ ਕੇ ਨਹੀਂ ਮਾੜਾ ਜਿਹਾ ਹੱਕੀ ਮਾੜੀ।
ਇਹ ਕਿਹੜੇ ਸੂਏ ਬਾਈ?
ਇਹ ਬਾਈ ਜੀ ਦੂਜੇ ਸੂਏ ਹੈਗੀ।
ਅੱਛਾ।
ਹਾਂਜੀ ਬਾਈ ਜੀ, ਕੱਦ ਕੁੱਦ ਫੁੱਲ ਆ ਜਾਂ ਥੋੜੀ ਜਿਹੀ ਥਣਾਂ 'ਚ ਜਾਲੀ ਆ, ਥਣ ਸੋਹਣੇ ਬਹੁਤ ਆ। ਚਵਾਈ ਚਬੂਈ ਬਾਹਲੀ ਚੰਗੀ ਹੈਗੀ, ਚਵਾਈ ਚੰਗੀ, ਥੋੜੀ ਜਾਲੀ ਜ਼ਰੂਰ ਆ।
ਠੀਕ ਆ।
ਹੁਣ ਅੱਜ ਤੀਜਾ ਦਿਨ ਸੂਈ ਨੂੰ ਆ, ਮਗਰ ਕੱਟੀ ਆ।
ਠੀਕ ਹੈ।
ਤੇ 9 ਕਿਲੋ 8-9 ਕਿਲੋ ਦੁੱਧ ਹੁਣ ਤਿਆਰ ਆ ਬੌਲਾ। ਅੱਜ ਤੀਜਾ ਦਿਨ ਸੂਈ ਨੂੰ ਆ।
ਠੀਕ ਆ, ਠੀਕ ਆ। ਠੀਕ ਆ। ਮਗਰ ਇਹਦੇ ਬਾਈ ਕੱਟੀ ਆ?
ਹਾਂ ਬਾਈ, ਕੱਟੀ ਆ ਇਹਦੇ ਮਗਰ।
ਇਹਦਾ ਬਾਈ ਮੁੱਲ?
ਇਹਦਾ ਮੁੱਲ ਬਾਈ 1.15 ਕਰਦੇ ਆ, 10 ਦੀ ਦੇ ਦਿਆਂਗੇ।
ਠੀਕ ਹੈ।
ਹਾਂ, ਕੱਦ ਕੁੱਦ ਬਹੁਤ ਆ ਬਾਈ ਝੋਟੀ ਦਾ।
ਹੂੰ, ਦੇਖ ਲਓ।
ਗੋਹਾ ਜਿਹਾ ਟਲਵਾ ਦੇ ਤੂੰ, ਗਾਹ ਪਾ ਦੇਣੀ ਇਹਨੇ। ਆ ਬਾਈ ਪਹਿਲਣ ਕੱਟੀ ਆ, ਸਿੰਗੀ ਸੁੰਗੀ ਸੋਹਣੀ ਆ।
ਹੂੰ।
ਚਾਰ ਦੰਦ ਆ ਮੂੰਹ ਚੋਂ।
ਅੱਛਾ ਬਾਈ।
ਹਾਂ, ਇਹਨੂੰ ਤੀਜਾ ਦਿਨ ਹੀ ਇਹਨੂੰ ਸੂਈ ਨੂੰ ਆ ਬਾਈ ਅੱਜ।
ਅੱਛਾ ਬਾਈ, ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ ਹੁਣ 7-8 ਕਿਲੋ ਦੁੱਧ ਤਿਆਰ ਆ ਬਾਈ ਜੀ।
ਠੀਕ ਹੈ।
ਹਾਂ, ਤੀਜਾ ਦਿਨ ਹੀ ਸੂਈ ਨੂੰ, ਬੜਾ ਸੋਹਣਾ ਥਣ ਲੱਗਿਆ, ਠੰਡੀ ਸੀਲ ਬਹੁਤ ਜ਼ਿਆਦਾ ਹੈਗੀ।
ਤੇ ਮਗਰ ਕੱਟੀ ਕੇ ਕੱਟਾ?
ਮਗਰ ਕੱਟੀ ਹੈ ਜੀ।
ਠੀਕ ਆ ਬਾਈ, ਇਹਦਾ ਮੁੱਲ ਕਿੰਨਾ ਕਰਦਾ?
ਹਾਂਜੀ ਬਾਈ, ਮੁੱਲ ਕਰਦੇ ਆ 1.10, 5 ਦੀ ਦੇ ਦਿਆਂਗੇ। ਹਾਂ, ਬਾਹਲੀ ਚੰਗੀ ਕੱਟੀ ਆ।
ਠੀਕ ਆ ਬਾਈ।
ਲੈ ਜਾਈਂ ਕੱਪੂ। ਕਿਹੜੀਆਂ ਰਹਿ ਗਈਆਂ? ਕਰ ਰੱਖਿਆ ਉਹ ਕੁੜੀ ਵਾਲਾ। ਬਾਈ ਜੀ ਦੂਜੇ ਸੂਏ ਸੂਈ ਆ, ਅੱਜ ਹੀ ਸੂਈ ਆ ਸਵੇਰੇ, ਜੇਰ ਪੈ ਗਈ, ਗੱਲ ਕਰ ਵਿਕ ਗਈ ਝੋਟੀ।
ਅੱਛਾ ਬਾਈ। ਅੱਛਾ।
ਹਾਂ, ਝੋਟੀ ਚੰਗੀ ਹੈਗੀ, ਇਹ ਵਿਕ ਗਈ। ਕਈ ਵਾਰੀ ਆਪਾਂ ਫੋਨ ਤੇ ਨਹੀਂ ਦੱਸਦੇ, ਮੁੱਲ ਦੱਸਦੇ ਆ ਵੀ ਕਿੰਨੇ ਦੀ ਵਿਕੀ ਆ ਝੋਟੀ।
ਹਾਂ ਹਾਂ। ਠੀਕ ਆ ਬਾਈ।
ਹਾਂ, ਆਪਣੇ ਸਰ ਬਾਈ ਜੀ ਪਹਿਲੇ ਸੂਏ 14 ਦਿੱਤਾ।
ਇਹਨੇ ਕਿੰਨਾ ਦੁੱਧ ਦਿੱਤਾ ਬਾਈ? ਠੀਕ ਆ ਬਾਈ।
ਹਾਂਜੀ, ਐਤਕੀ 20 ਜਮਾ 20 ਦੇਊਗੀ ਜੀ ਖੁੱਲਾ ਜਮਾ।
ਠੀਕ ਆ, ਠੀਕ ਆ।
ਹਾਂ, ਦੂਜੇ ਨੂੰ ਝੋਟੀ ਹੈਗੀ, ਇਹ ਅੱਜ 1.90 ਦੀ ਵਿਕੀ ਆ। ਹਾਂ, ਪਿੰਡ ਮੁੰਡਾ ਸਰਪੰਚ ਆ, ਉਹ ਲੈ ਗਿਆ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਬਾਈ।
ਇਹ ਮਿੱਤਰੋ 1.90 ਦੀ ਵਿਕੀ ਹੈਗੀ।
ਹਾਂ, ਮਗਰ ਕੱਟੀ ਆ ਜੀ ਇਹਦੇ, ਇਹ ਵਿਕ ਗਈ।
ਮਗਰ ਇਹਦੇ ਕੱਟੀ ਹੈਗੀ। ਗੱਲ ਕਰ ਇਹ ਬਾਈ ਕਹਿੰਦਾ ਵਿਕ ਗਈ।
ਹਾਂ, ਬਾਹਲੀ ਚੰਗੀ ਅਡਰ ਕੁਆਲਿਟੀ ਦੀ ਬਾਈ।
ਤੇ ਉਧਰ ਚੱਲੀਏ ਬਾਈ?
ਹਾਂ ਬਾਈ, ਆ ਜਾਓ, ਉਧਰ ਵੀ ਆ ਮਾਲ।
ਲਿਆ ਬਾਈ ਖੋਲ ਕੇ।
ਬਾਈ ਜੀ, ਦੂਜੇ ਸੂਣਾ, ਥੋੜਾ ਜਿਹਾ ਸਿੰਗ ਖੁੱਲਾ ਹੈਗਾ।
ਅੱਛਾ, ਦੂਜੇ ਨੇ ਜੇ ਸੂਣਾ?
ਹਾਂ। ਹਾਂ, ਦੂਜੇ ਸੂਣਾ ਬਾਈ।
ਤੇ ਪਹਿਲਾ ਬਈ, ਪਹਿਲੇ ਸੂਏ ਕਿੰਨਾ ਦੁੱਧ ਸੀ?
ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ।
ਅੱਛਾ, 12।
ਕੱਦ ਦਰਮਿਆਨਾ, ਵਜਨ ਬਹੁਤ ਆ।
ਠੀਕ ਹੈ।
ਹਾਂਜੀ ਬਾਈ ਜੀ, ਥਾਣਾ।
ਇਹ ਕੈ ਦਿਨਾਂ ਨੂੰ ਸੂ ਬਈ?
ਇਹ ਵੀ 5-4 ਦਿਨ ਹੀ ਲੈਂਦੀ ਆ ਬਾਈ ਜੀ।
ਅੱਛਾ।
ਹਾਂ, ਨਵੀਂ ਆਈ ਅੱਜ, ਅਚਵੀ ਕਰੀ ਜਾਂਦੀ ਆ।
ਹਾਂ, ਥੋੜਾ ਡਰਦੀ ਆ।
ਹਾਂ, ਡਰਦੀ ਜੀ ਤਾਂ ਫਿਰ ਪਸ਼ੂ ਕਈ ਵਾਰੀ ਬਾਹਰ ਨਹੀਂ ਨਾ ਨਿਕਲਿਆ ਹੁੰਦਾ ਬਾਈ।
ਹਾਂ ਹਾਂ ਬਾਈ।
ਤੇ ਥਣ ਲੇਵੇ ਦੀ ਬਾਹਲੀ ਸੋਹਣੀ ਆ ਬਾਈ ਜੀ। ਦਿਖਾਓ ਦੁਬਾਰੇ, ਦਿਖਾਓ ਕੈਮਰਾ ਮਾਰ ਕੇ, ਉਧਰ ਸਮਾਰ ਕੇ ਹੋਇਆ ਨੀ ਨਾ।
ਨਾ ਨਾ ਬਾਈ।
ਮੁੱਲ ਇੱਕ ਵੀਹ ਆ ਬਾਈ ਜੀ ਇਹਦਾ।
ਅੱਛਾ ਬਾਈ।
15 ਦੀ ਦੇ ਦਿਆਂਗੇ।
ਠੀਕ ਆ ਬਾਈ।
ਹਾਂ, ਬਾਹਲੀ ਚੰਗੀ ਸਾਈਦੀ ਵਾਲੀ ਜਮਾ।
ਤੇ ਇਹ ਬਈ ਕਿੰਨਵੇਂ ਸੂਏ ਆ?
ਇਹ ਬਾਈ ਤੀਜੇ ਸੂਏ ਆ, ਸਿੰਗ ਹੀ ਵੱਡਾ ਹੈਗਾ।
ਅੱਛਾ।
ਹਾਂ, ਸਿੰਗ ਥੋੜਾ ਜਿਹਾ ਵੱਡਾ ਹੈਗਾ, ਸਿੰਗ ਖੁੱਲਾ ਹੈਗਾ ਤੇ ਥੱਲਿਓਂ ਅਡਰ ਕੁਆਲਿਟੀ ਦੀ ਬਹੁਤ ਸੋਹਣੀ ਆ।
ਅੱਛਾ, ਸੂਈ ਹੋਈ ਹੈਗੀ ਇਹ?
ਪੰਜ ਚਾਰ ਦਿਨ ਨਹੀਂ ਬਾਈ ਜੀ, ਸੂਣ ਵਾਲੀ ਆ।
ਅੱਛਾ, ਕਿੰਨੇ ਕਿੰਨੇ ਦਿਨ ਲਊਗੀ?
ਪੰਜ ਚਾਰ ਦਿਨ ਲੈਂਦੀ ਆ ਬਾਈ ਜੀ।
ਅੱਛਾ ਅੱਛਾ।
ਹਾਂ, 14 ਕਿਲੋ ਦੀ ਰਿਪੋਰਟ ਆ ਬਾਈ ਜੀ।
ਅੱਛਾ।
ਹਾਂਜੀ।
ਤੇ ਇਹਦਾ ਬਈ ਮੁੱਲ?
ਮੁੱਲ ਇੱਕ ਪੰਜ ਕਰਦੇ ਆ ਬਾਈ।
ਠੀਕ ਹੈ।
ਲੱਖ ਦੀ ਦੇ ਦਿਆਂਗੇ। ਬਾਹਲੀ ਚੰਗੀ ਆ ਬਾਈ, ਥੱਲੋਂ ਲੇਵੇ ਲੂਵੇ ਬਾਹਲਾ ਸਾਫ।
ਠੀਕ ਆ ਬਾਈ। ਤੇ ਇਹ ਬਈ ਕਿੰਨੇ ਸੂਏ ਆ?
ਹਾਂਜੀ ਬਾਈ, ਇਹ ਤੀਜੇ ਸੂਏ ਸੂਈ ਹੈ ਇਹ ਵੀ।
ਅੱਛਾ, ਸੂਈ ਆ ਜੇ?
ਹਾਂਜੀ ਬਾਈ। ਕੱਦ, ਹਾਂ, ਸੂਈ ਆ।
ਕਿੰਨਾ ਟਾਈਮ ਹੋ ਗਿਆ ਬਾਈ?
ਅੱਜ ਇਹਨੂੰ 7-8 ਦਿਨ ਹੋ ਗਏ ਬਾਈ ਜੀ, 12 ਕਿਲੋ ਦੁੱਧ ਤਿਆਰ ਆ।
ਅੱਛਾ।
ਹਾਂ, ਕੱਦ ਦਰਮਿਆਨਾ ਬਾਈ ਜੀ, ਥੱਲਿਓਂ ਬਾਹਲੀ ਸਾਫ ਆ।
ਡਰਦੀ ਆ ਥੋੜਾ ਜਿਹਾ ਹਨਾ।
ਹਾਂ, ਕਈ ਵਾਰੀ ਪਸ਼ੂ ਕੈਮਰੇ ਤੋਂ ਵੀ ਡਰ ਜਾਂਦਾ ਜੀ। ਪਿਛਲੇ ਪਾਸੇ ਹੋ ਬਾਈ ਜੀ, ਪਿੱਛੋਂ ਦਿਖਾਓ ਮਾੜੀ, ਸਾਫ ਬਹੁਤ ਆ।
ਹਾਂ, ਭੱਜ ਲੈਂਦੀ ਆ।
ਹਾਂਜੀ ਹਾਂਜੀ, ਕੋਈ ਹਾਂਜੀ, ਕੋਈ ਨਹੀਂ, ਬੱਚੇ ਤੇ ਖੜ ਜਾਣ ਦਿਓ, ਬੱਚੇ ਤੇ ਆ ਜਾਣ ਦਿਓ ਕਰ, ਬੱਚੇ ਦਾ ਬਾਹਲਾ ਕਰਦੀ ਆ।
ਮੈਂ ਨੇੜੇ ਕਰ।
ਬੱਚੇ ਤੇ ਆ ਜਾਣ ਦਿਓ, ਫੇਰ ਬਣਾ ਲਿਓ। ਬੱਚੇ ਦਾ ਕਰਕੇ ਕਰਦੀ ਆ ਬਾਈ ਜੀ। ਹਲੇ ਤਾਂ ਅੱਜ ਟਾਈਮ ਹਲੇ ਲੇਟ ਆ, ਆਪਾਂ ਹੱਥ ਨੇ ਤਾਂ ਵਧੀਆ ਪੂਰੀ ਬਣਦੀ ਆ ਜਮਾਂ।
ਅੱਛਾ ਅੱਛਾ।
ਹਾਂਜੀ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਇਹਦੇ ਮਗਰ ਕੱਟਾ ਬਾਈ?
ਬਾਈ ਜੀ, ਕੱਟਾ ਇਹਦੇ ਮਗਰ।
ਅੱਛਾ ਬਾਈ, ਇਹਦਾ ਮੁੱਲ ਕਿੰਨਾ ਕਰਦਾ ਬਾਈ?
ਮੁੱਲ ਇੱਕ 15 ਕਰਦੇ ਆ ਬਾਈ ਜੀ, 10 ਦੀ ਦੇ ਦਾਂਗੇ।
ਠੀਕ ਆ ਬਾਈ।
ਹਾਂ, ਕੱਦ ਦਰਮਿਆਨਾ, ਵਜਨ ਵੁਜਨ ਬਹੁਤ ਆ, ਸਿੰਗੀ ਸੋਹਣੀ ਆ।
ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ ਜੀ।
ਤੇ ਜੇ ਬਾਈ ਮੰਨ ਲੈ ਇਹ ਮੱਝਾਂ ਵਿਕਦੀਆਂ ਨੇਗੀਆਂ, ਆਪਣੇ ਕੋਲੇ ਹੋਰ ਆਉਂਦੀਆਂ ਜਾਂਦੀਆਂ ਨੇ?
ਵਾਧੂ ਬਾਈ ਜੀ, 10-12 ਤਾਂ ਮੌਕੇ ਤੇ ਖੜੀਆਂ ਹੁੰਦੀਆਂ ਬਾਈ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਾਈ ਮਿੱਤਰੋ, ਆਪਾਂ ਉਧਰ ਵੀ ਦਿਖਾ ਦਈਏ।
ਤੇ ਬਈ ਆਪਣਾ ਸਾਰਾ ਐਡਰੈਸ ਮਾੜਾ ਜਿਹਾ ਦੱਸ ਦਿੰਦੇ ਵੀ ਕਿੱਧਰੋਂ ਕਿਹੜਾ ਪਿੰਡ ਆਪਣਾ ਨੇੜੇ, ਕਿਹੜੇ ਕਿਹੜੇ ਸ਼ਹਿਰ ਪੈ ਜਾਂਦੇ ਨੇ, ਉਹ ਦੱਸ ਦਿਓ।
ਹਾਂਜੀ ਬਾਈ ਜੀ, ਦੱਸ ਦਿੰਦੇ ਜੀ। ਬਾਈ ਜੀ, ਜੇ ਤਾਂ ਇਧਰੋਂ ਆਈਏ ਤਾਂ ਮਾਨਸਾ ਕਿੰਨੀ ਆਈਏ ਤਾਂ ਇਧਰੋਂ 40 ਕਿਲੋਮੀਟਰ ਤੇ ਆਪਣਾ ਪਿੰਡ ਮਾਨਸਾ ਕਿੰਨੀ, ਹਰਿਆਣੇ ਚ ਆ, ਹੁਕਮਾਂ ਵਾਲੀ ਪਿੰਡ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ,
ਤੇ ਇਧਰੋਂ ਰਤੀਆ ਜੀ, ਬੋਹਾ ਦੇ ਵੀ ਲਾਗੇ ਆ, ਬੋਹਾ ਤੋਂ 20 ਕਿਲੋਮੀਟਰ, ਰਤੀਆ ਤੋਂ 10 ਕਿਲੋਮੀਟਰ ਆ, ਫਤਿਹਾਬਾਦ ਤੋਂ 20 ਕਿਲੋਮੀਟਰ ਆ, ਸਰਦੂਲਗੜ੍ਹ ਤੋਂ ਵੀ 20-25 ਕਿਲੋਮੀਟਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ, ਠੀਕ ਹੈ ਬਾਈ। ਤੇ ਆਪਣਾ ਬਾਈ ਨਾਂ ਤੇ ਮੋਬਾਈਲ ਨੰਬਰ?
ਹਾਂਜੀ ਬਾਈ ਜੀ। ਮੇਰਾ ਨਾਂ ਜਸਵਿੰਦਰ ਸਿੰਘ ਆ ਜੀ, ਉਹ ਕਾਲਾ ਕਹਿੰਦੇ ਜੀ, ਕਾਲੇ ਤੋਂ ਵੱਧ ਜਾਂਦੇ ਸਾਰੇ।
ਠੀਕ, ਠੀਕ ਹੈ ਬਾਈ, ਠੀਕ ਆ। ਤੇ ਆਪਣਾ ਬਈ ਮੋਬਾਈਲ ਨੰਬਰ?
ਹਾਂਜੀ ਬਾਈ। ਮੋਬਾਈਲ ਨੰਬਰ 86848 37451,
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ।
86848 37451।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜਿਹਨੇ ਵੀ ਮੇਰੇ ਭਰਾ ਨੇ ਕੋਈ ਮੱਝ ਖਰੀਦਣੀ ਹੈਗੀ ਤੇ ਬਾਈ ਨੂੰ ਫੋਨ ਕਰਕੇ ਆਇਓ, ਤੇ ਵਧੀਆ ਸੁਭਾਅ ਦਾ ਹੈਗਾ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿੱਥੇ ਆਪਾਂ ਲਕੀਰ ਮਾਰਤੀ ਓਨੇ ਦੀ ਚੀਜ਼ ਹੀ ਦਊਗਾ, ਘੱਟ ਵੱਧ ਬਾਈ ਕਰ ਲਊਗਾ, ਕੋਈ ਚੱਕਰ ਨਹੀਂਗਾ। ਤੁਸੀਂ ਬੇਫਿਕਰ ਹੋ ਕੇ ਬਾਈ ਨੂੰ ਕੰਟੈਕਟ ਕਰ ਲਿਓ, ਕਾਲ ਕਰ ਲਿਓ ਤੇ ਬਾਈ ਮੈਨੇ ਫੋਨ ਕਰਕੇ ਆ ਜਾਓ, ਕਈ ਵਾਰੀ ਬੰਦਾ ਘਰੇ ਨਹੀਂ ਹੁੰਦਾ ਹੈਗਾ। ਤੇ ਬਾਕੀ ਮਾਲ ਬਹੁਤ ਸੋਹਣਾ ਹੈਗਾ, ਸਾਰੀ ਤੁਸੀਂ ਚੈੱਕ ਕਰ ਲਓ।
ਖੜੀ ਕਰ ਦੇ।
ਤੇ ਆਪਾਂ ਤੁਹਾਨੂੰ ਬਾਈ ਦੀ ਘੋੜੀ ਵੀ ਦਿਖਾਵਾਂਗੇ, ਤੇ ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ।
ਨਹੀਂ ਬਾਈ, ਆ ਬਾਈ ਸੈਮੀ ਨਾਲ ਹੀ ਹੁੰਦਾ ਮੇਰੇ।
ਠੀਕ ਆ ਬਾਈ, ਠੀਕ ਆ,
ਹਾਂ, 2-3 ਸਾਲ ਤੋਂ ਅਸੀਂ ਇਕੱਠੇ ਹੁੰਨੇ ਆ।
ਠੀਕ ਹੈ। ਬਾਈ ਘੋੜੀਆਂ ਦਾ ਸ਼ੌਂਕ ਵੀ ਰੱਖਦਾ ਹੈਗਾ। ਕਿੰਨਾ ਟਾਈਮ ਹੋ ਗਿਆ ਬਾਈ ਘੋੜੀਆਂ ਰੱਖਦੇ ਨੂੰ?
ਜੱਦੀ ਆ ਬਾਈ, ਪਹਿਲਾਂ ਬਾਬਾ ਜੀ ਰੱਖਦਾ ਸੀ ਸ਼ੁਰੂ ਤੋਂ।
ਠੀਕ ਆ ਬਾਈ, ਠੀਕ ਆ,
ਹਾਂ, ਉਦੋਂ ਬਾਅਦ ਮੈਨੂੰ ਆ ਕਹਾ, ਮੇਰਾ ਬੇਟਾ ਛੋਟਾ ਜਿਹਾ, ਉਹਨੂੰ ਬਹੁਤ ਜ਼ਿਆਦਾ ਆ, ਮੈਥੋਂ ਵੀ ਜ਼ਿਆਦਾ।
ਠੀਕ ਆ, ਠੀਕ ਆ,
ਹਾਂਜੀ, ਉਹਨੂੰ ਵੀ ਬੁਲਾਉਣੇ ਆ। ਗੁਰਮਨ ਆ ਜਾ ਪੁੱਤ। ਬਾਈ ਸੇਮੀ ਦਾ ਸਹਿਯੋਗ ਬਹੁਤ ਆ ਮੈਨੂੰ।
ਠੀਕ ਆ ਬਾਈ। ਆਹ ਮੁੰਡੇ ਨੂੰ ਸ਼ੌਂਕ ਹੈਗਾ।
ਹਾਂ ਹਾਂ ਹਾਂ, ਬਹੁਤ ਜ਼ਿਆਦਾ ਆ ਜੀ ਇਹਨੂੰ।
ਠੀਕ ਆ। ਕੀ ਨਾਮ ਆ ਬਾਈ ਤੇਰਾ, ਦੱਸ? ਠੀਕ ਆ।
ਆ ਜਾ ਬਾਈ।
ਕਿੰਨੀ ਕਲਾਸ ਚ ਹੈਗਾ? ਠੀਕ ਹੈ। ਘੋੜੀਆਂ ਦਾ ਪੂਰਾ ਸ਼ੌਂਕ ਆ ਤੈਨੂੰ? ਅੱਛਾ
ਬਾਈ ਪਹਿਲਾਂ 4-5 ਸੀਗੀਆਂ।
ਅੱਛਾ ਅੱਛਾ ਅੱਛਾ।
ਹਾਂ, ਫਿਰ ਸਮੀਆਂ ਨਹੀਂ ਇੱਧਰ ਸਾਹਮਣ ਤੋੜੇ ਥੋੜਾ ਜਿਹਾ ਔਖਾ ਹੋ ਜਾਂਦਾ ਨਾ, ਮਾਲ ਦੂਜਾ ਵਾਲਾ ਹੋ ਜਾਂਦਾ।
ਇੱਧਰ ਹੋ ਜਾ, ਇੱਧਰ ਨਾਲ ਤਾਂ। ਹਾਂ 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 ਬਾਈ, ਫਿਰ ਮੱਝਾਂ ਦਾ ਮਾਲ ਦਾ ਹੈਗਾ, ਸ਼ੌਂਕ ਨੂੰ ਤਾਂ ਇੱਕ ਹੀ ਹੁੰਦਾ ਬਾਈ।
ਬਿਲਕੁਲ ਬਾਈ, ਬਹੁਤ ਹੋ ਜਾਂਦਾ ਮਾਲ। ਹਾਂਜੀ ਹਾਂਜੀ ਬਾਈ ਜੀ।
ਲੈ ਆਹ ਮੁੰਡੇ ਨੂੰ ਸ਼ੌਂਕ ਆ ਬਾਈ, ਇਹ ਮੁੰਡਾ ਨੀ ਘੋੜੀ ਵੇਚਣ ਦਿੰਦਾ ਹੈਗਾ।
ਹਾਂਜੀ, ਉਹ ਮੁੰਡਾ ਆਪਣਾ ਗੱਡੀ ਵਾਲਾ, ਉਹਨੂੰ ਮੈਨੂੰ ਲੱਗਦਾ ਆਪਣੇ ਨਾਲ 5 ਸਾਲ ਹੋ ਗਏ ਇਹਨੂੰ ਜੁੜੇ ਨੂੰ।
ਅੱਛਾ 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 ਬਾਈ, ਹਨਾ।
ਹਾਂਜੀ ਬਾਈ, ਤੇ ਨਾਲ ਹੀ ਆ ਸਾਡੇ ਮੁੰਡਾ ਸੁਰੇਸ਼ ਹੁਕਮ ਵਾਲੀ ਤੋਂ ਆ ਇਹ।
ਠੀਕ ਆ ਬਾਈ, ਠੀਕ ਹੈ, ਠੀਕ ਆ,
ਹਾਂ, ਜੇ ਕਿਸੇ ਨੂੰ ਕੋਈ ਦੂਰ ਕਈ ਵਾਰੀ ਮਾਲ ਛੱਡਣਾ ਹੋਵੇ, ਲੁਧਿਆਣਾ ਵਗੈਰਾ, ਜਲੰਧਰ ਵਗੈਰਾ ਜਾਂਦਾ ਹੈਗਾ।
ਠੀਕ ਆ,
ਇਹਦਾ ਨੰਬਰ ਬੋਲ ਦੇ ਵੀ ਤੇਰਾ।
ਠੀਕ ਆ।
9364 20676 676 93064 20676।
93064 20 676। ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ, ਸਾਡਾ ਇਸ ਆਪਣੇ ਕੋਲੇ।
ਆ ਬਾਈ ਜਸਵਿੰਦਰ ਜੀ ਦੇ ਬਾਪੂ ਜੀ।
ਆਇਆ ਹੀਰੋ ਆਇਸ਼ਾ।
ਸਤਿ ਸ਼੍ਰੀ ਅਕਾਲ ਬਾਪੂ ਜੀ। ਹੋਰ ਬਾਬਾ ਜੀ ਠੀਕ ਹੋ ਜੀ?
ਠੀਕ ਹੈ, ਠੀਕ ਹੈ, ਵਧੀਆ।
ਠੀਕ ਆ ਜੀ, ਵਧੀਆ ਚ। ਤੇ ਆ ਬਾਈ ਨਾਲ ਹੈਲਪ ਕਰਾਉਂਦਾ ਬਾਈ ਮੱਝਾਂ ਦੀ, ਬਹੁਤ ਵਧੀਆ ਬੰਦਾ ਇਹ ਵੀ।
ਹਾਂ ਹਾਂ, ਬਹੁਤ ਰਾਜਾ ਬੰਦਾ ਜੀ।
ਕੀ ਨਾਮ ਆ ਬਾਈ ਤੇਰਾ? ਪੱਪੂ ਜੀ। ਅੱਛਾ ਜੀ, ਅੱਛਾ। ਕਿੰਨਾ ਟਾਈਮ ਹੋ ਗਿਆ ਬਾਈ ਬਾਈ ਨਾਲ?
ਅੱਛਾ ਬਾਈ, 2 ਸਾਲ ਹੋ ਗਏ। ਠੀਕ ਆ।
ਬਾਈ ਨਾਲ ਹੀ ਹੁੰਦਾ, ਜਦੋਂ ਬੋਲ ਮਾਰ ਦਿੰਦੇ ਉਹਦੀ ਆ ਜਾਂਦਾ।
ਠੀਕ ਆ ਬਾਈ, ਠੀਕ ਆ।
ਬਾਈ ਤਰਸੇਮ ਦਾ ਤਾਂ ਪੂਰਾ ਹੀ ਸਹਾਰਾ ਮੈਨੂੰ, ਜਮਾਂ ਸਾਰਾ ਦਿਨ ਨਾਲ ਰਹਿੰਦਾ, ਪਸ਼ੂ ਡੰਗਰ ਸਾਰਾ ਨਾਲ ਆ ਇਹ।
ਨਾ ਨਾ, ਠੀਕ।
ਨੰਬਰ ਦੱਸ ਦੇ ਤਰਸੇਮ ਤੇਰਾ।
ਨੰਬਰ ਕਿੰਨਾ ਬਾਈ ਤੇਰਾ?
7560।
70560।
28900।
28995। ਠੀਕ ਆ ਬਾਈ। ਆ ਬਾਈ ਦੇ ਨਾਲ ਹੀ ਹੁੰਦਾ, ਕਈ ਵਾਰੀ ਬਾਈ ਦਾ ਫੋਨ ਨਾ ਲੱਗੇ ਤਾਂ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋਗੇ। ਤੇ ਆ ਮੁੰਡੇ ਨੂੰ ਪੂਰਾ ਸ਼ੌਂਕ ਹੈਗਾ ਘੋੜੀਆਂ ਦਾ ਤੇ ਮੱਝਾਂ ਦਾ। ਹਜੇ ਪੜ੍ਹਦਾ ਗਾ, ਕਿਹੜੀ ਕਲਾਸ ਚ? ਥਰਡ ਕਲਾਸ ਚ। ਠੀਕ ਆ ਬਾਈ, ਚਲੋ।